ਲੋ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਮੇਰੀ ਨਣਦ ਵੀ ਤੁਹਾਡਾ ਸਵਾਗਤ ਕਰਦੀ ਹੈ, ਕਹੋਗੇ ਇਹਦੇ ਵੱਲੋਂ ਕਹਿੰਦੇ ਨਹੀਂ ਹੈ, ਇਹ ਵੀ ਤੁਹਾਡਾ ਸਵਾਗਤ ਕਰਦੀ ਹੈ। ਤੇ ਲਓ, ਅੱਜ ਮੈਂ ਤੁਹਾਨੂੰ ਵੀ ਬਹੁਤ ਹੀ ਕੱਲ੍ਹ ਦੱਸਿਆ ਸੀ ਬਹੁਤ ਪਿਆਰਾ ਲੋਕ ਗੀਤ ਰਾਣੀ ਸੁੰਦਰਾਂ ਦਾ। ਨਾਲੇ ਮੈਂ ਪਹਿਲਾਂ ਵੀ ਤੁਹਾਨੂੰ ਸੁਣਾ ਚੁੱਕੀ ਹਾਂ, ਪਰ ਫਿਰ ਭੈਣਾਂ ਕਹਿੰਦੀਆਂ ਸਾਨੂੰ ਤਾਂ ਲੱਭਦਾ ਨਹੀਂ ਜੀ, ਸਾਨੂੰ ਰਾਣੀ ਸੁੰਦਰਾਂ ਵਾਲਾ ਜ਼ਰੂਰ ਗੀਤ ਸੁਣਾਓ। ਲੱਭ ਲੱਭ ਕੇ ਪਤਾ ਨਹੀਂ ਕਿੱਥੋਂ ਲਿਆਈ ਜਾਂਦੀਆਂ ਨੇ, ਅਤੇ ਫਿਰ ਮੈਂ ਕੱਲ੍ਹ ਲੱਭਿਆ, ਮੈਂ ਕਿਹਾ ਚਲੋ ਮੈਂ ਤੁਹਾਨੂੰ ਜ਼ਰੂਰ ਸੁਣਾਉਂਗੀ। ਕੱਲ੍ਹ ਵਾਅਦਾ ਕਰਕੇ ਗਈ ਸੀ ਨਾ, ਅੱਜ ਉਹ ਸੁਣਾਉਣੀ ਆ। ਅਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਨੁਕਤੇ ਬਾਰੇ ਦੱਸ ਦਿਆਂ ਬਈ ਬਹੁਤ ਭੈਣਾਂ ਕਹਿੰਦੀਆਂ ਵੀ ਨਸ਼ਾ ਛਡਾਉਣ ਵਾਸਤੇ ਤਾਂ ਜੀ ਜ਼ਰੂਰ ਉੱਥੋਂ ਦਾਖਲ ਵੀ ਕਰਤੇ ਬੰਦੇ, ਫਿਰ ਉੱਥੋਂ ਆ ਕੇ ਫਿਰ ਅਸੀਂ ਤਾਂ ਬੁਰਾ ਹਾਲ ਹੈ। ਕੱਲ੍ਹ ਇੱਕ ਭੈਣ ਨੇ ਕਿਹਾ, ਕੋਈ ਸੁਣਦਾ ਵੀ ਨਾ ਹੋਵੇ ਉਹਨਾਂ ਦੇ ਘਰ ਦਾ, ਅਤੇ ਪਿੰਡ ਦਾ ਨਾਂ ਨਹੀਂ ਮੈਂ ਲੈਂਦੀ, ਉਹ ਕਹਿੰਦੀ ਰਾਤ ਨੂੰ ਅੱਧੀ ਰਾਤ ਮੰਜੇ ਮੁੱਧੇ ਮਾਰ ਸਾਡਾ ਬੁਰਾ ਹਾਲ ਕਰਤਾ। ਅਤੇ ਜੇ ਕੋਈ ਕਰ ਸਕਦਾ, ਮੈਂ ਤਾਂ ਕਿਹਾ ਸੀ ਊਂ ਵੀ ਦੱਸ ਦੂੰਗੀ, ਚੱਲ ਮੈਂ ਦੱਸਦੀ ਹਾਂ। ਕੌਸ਼ਕ ਜੀ ਮਹਾਰਾਜ ਨੇ ਤਿੰਨ ਨੁਕਤੇ ਦੱਸੇ। ਜੇ ਇੱਕ ਉਹ ਕਹਿੰਦੇ ਅਸੀਂ ਪਟਿਆਲੇ ਗਾਂਜਾ, ਅਫੀਮ, ਕੋਈ ਇਕੱਲੀ ਸ਼ਰਾਬ ਨਹੀਂ, ਕੋਈ ਵੀ ਨਸ਼ਾ ਕਰਦਾ ਬੰਦਾ ਹੈ ਨਾ, ਅਤੇ ਬਿਨਾਂ ਦੱਸੇ ਉਹਨੂੰ ਦੇ ਦਿਓ, ਠੀਕ ਹੈ। ਪਤਾ ਕੀ ਕਰਨਾ, ਕਹਿੰਦੇ ਗਊ ਪਿਸ਼ਾਬ ਲਿਆਓ। ਉਹ ਤੁਹਾਨੂੰ ਮੈਂ ਦੱਸਿਆ ਵੀ ਗਊ ਤਾਂ ਤੁਹਾਨੂੰ ਕਿੱਥੋਂ ਮਿਲੂਗਾ, ਰਾਮਦੇਵ ਦੇ ਬੋਤਲਾਂ ਮਿਲਦੀਆਂ, ਗਊਸ਼ਾਲਾ 'ਚੋਂ ਮਿਲਦੀਆਂ ਹੋਣਗੀਆਂ, ਉਹ ਸੋਧਿਆ ਹੋਇਆ ਗਊ ਪਿਸ਼ਾਬ ਤੁਹਾਨੂੰ ਮਿਲ ਜੂ, ਉਹ ਲਿਆਓ। ਅਤੇ ਉੱਥੇ ਕੋਈ ਕਾਲੀ ਦੇਸੀ ਗਊ ਹੋਵੇ, ਕਾਲੀ ਵੱਛੀ ਹੋਵੇ ਉਹਦੀ ਛੋਟੀ ਜਿਹੀ ਹੈ ਨਾ, ਉਹਦਾ ਤੁਸੀਂ ਗੋਹਾ ਲਿਆ ਕੇ ਉਹਦਾ ਰਸ ਕੱਢ ਲੈਣਾ, ਗੋਹੇ ਦਾ ਪਾਣੀ ਥੋੜ੍ਹਾ ਜਿਹਾ, ਮਤਲਬ ਵੀ ਹੁਣ 2 ਚਮਚੇ ਪਾ ਲਏ ਆਪਾਂ ਗਊ ਪਿਸ਼ਾਬ ਦੇ ਜਾਂ ਹੈ ਨਾ, ਅਤੇ ਉਹ 'ਤੇ ਬਰਾਬਰ ਦਾ ਹੀ ਉਹਦੇ 1 ਚਮਚਾ ਪਾ ਲਓ। ਪਹਿਲਾਂ 1 ਚਮਚਾ ਪਾ ਲਿਆ ਗਊ ਪਿਸ਼ਾਬ, ਤੋਲਾ ਤਾਂ ਹੋਵੇ ਨਾ, ਅਤੇ ਐਂ ਤੋਲਾ ਕੁ ਉਹਦਾ ਰਸ ਪਾ ਲਿਆ, 1 ਚਮਚਾ ਉਹਦਾ, 1 ਚਮਚਾ ਉਹਦਾ, ਗੱਲ ਮੁਕਾਓ। ਆਪਾਂ ਕਿਹੜਾ ਉਹ ਗਿਣ ਕੇ ਕਰਨਾ। ਉਹ ਕਹਿੰਦੇ ਵੀ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਦਿਓ। ਅਤੇ ਇਹ ਤੁਸੀਂ ਕਿਹਾ ਜਾ ਵੀ ਨਸ਼ੇੜੀ ਆ, ਅਤੇ ਉਹਨੂੰ ਥੋੜ੍ਹਾ ਗਰਮ ਕਰ ਲਓ। ਜਦੋਂ ਉਹ ਆਪਾਂ ਪਾ ਲਿਆ, ਉਹ ਕੱਢ ਕੇ ਅਤੇ ਉਹਨੂੰ ਗਰਮ ਕਰ ਲਓ ਅਤੇ ਉਹਨੂੰ ਬੰਦੇ ਨੂੰ ਪਿਆ ਦਿਓ। 1 ਮਹੀਨੇ ਦੇ ਵਿੱਚ ਕਹਿੰਦੇ ਉਹਦਾ ਆਪਣੇ ਆਪ ਜੀਅ ਨਹੀਂ ਕਰਨਾ ਕੋਈ ਵੀ ਨਸ਼ਾ ਲੈਣ ਨੂੰ, ਤੁਸੀਂ ਉਹਨੂੰ ਕੁਛ ਦੱਸਣਾ ਨਹੀਂ। ਅਤੇ ਇਹ ਜੇ ਕੋਸ਼ਿਸ਼ ਕਰਕੇ ਬਿਨਾਂ ਨਾਗੇ ਪਿਆ ਦਿਓਗੇ ਨਾ, ਤੇ ਉਹ ਠੀਕ ਹੋ ਜਾਊਗਾ। ਅੱਛਾ, 2 ਨੁਕਤੇ ਤੋਂ ਬਾਅਦ ਪਾਉਂਗੀ ਹੈ ਨਾ। ਅਤੇ ਨਾਲੇ ਇੱਕ ਭੈਣ ਕਹਿੰਦੀ ਮੇਰੇ ਸਿਆਹੀਆਂ ਨੇ ਮੂੰਹ 'ਤੇ, ਉਹ ਵੀ ਨੁਕਤਾ ਗੀਤ ਤੋਂ ਬਾਅਦ ਪਾਊਂ, ਨਾਲੇ ਆਹ ਨਸ਼ਾ ਛਡਾਉਣ ਵਾਲੇ। ਅਤੇ ਤੁਸੀਂ ਹੁਣ ਸੁਣੋ ਮੇਰਾ ਉਹ ਗੀਤ ਰਾਣੀ ਸੁੰਦਰਾਂ ਦਾ। ਅਤੇ ਉਹ ਆਇਆ ਗਾ ਜੋਗੀ ਭਿੱਛਾ ਲੈਣ, ਅਤੇ ਸੁੰਦਰਾਂ ਕੋਠੇ 'ਤੇ ਖੜ੍ਹ ਕੇ ਉਹਨੂੰ ਦੇਖਣ ਲੱਗ ਗਈ ਅਤੇ ਉਹ ਮੋਹਿਤ ਹੋ ਗਈ। ਉਹ ਕਹਿੰਦੀ ਵੀ ਅੰਦਰ ਆ ਕੇ ਮਹਿਲਾਂ 'ਚ ਆ ਜਾਓ। ਉਹ ਕਹਿੰਦਾ ਮੈਂ ਨਹੀਂ ਆਉਂਦਾ ਹੈ ਨਾ ਮਹਿਲਾਂ 'ਚ, ਲੈ ਸੁਣੋ ਤੁਸੀਂ।
ਉੱਚੀ ਮਾੜੀ ਕਿਉ ਖੜ੍ਹਾ ਭੁੱਲਿਆ ਬੇ ਜੋਗੀਆ, ਮੈਲੀਆਂ ਬੋਝੀ ਅਲਖ ਜਗਾਵੋ। ਮੈਲੀ ਤੇਰੇ ਮੈਂ ਨਹਾਵਾਂ ਰਾਣੀ ਨੀ ਸੁੰਦਰਾ, ਫੇਰੀ ਪਾਵਾਂ ਨੀ ਮੁੜ ਜਾਵਾਂ। ਫੇਰੀ ਪਾਵਾਂ ਨੀ ਮੁੜ ਜਾਵਾਂ, ਘੋੜੇ ਮੇਰੇ ਨੀ ਹਿਣਕਣ ਹਾਰੇ। ਘੋੜਿਆਂ ਤੇਰਿਆਂ ਨੂੰ ਵੇ ਛੋਲੇ ਪਾਵਾਂ, ਵੇ ਛੋਲੇ ਪਾਵਾਂ, ਤਰਲੇ ਪਾਵਾਂ ਜੀ ਮੈਲੀ ਆਵੋ। ਮੈਲੀ ਆਵੋ ਜੀ ਅਲਖ ਜਗਾਵੋ। ਮੈਲੀ ਤੇਰੇ ਮੈਂ ਨਹਾਵਾਂ ਰਾਣੀ ਨੀ ਸੁੰਦਰਾ, ਫੇਰੀ ਪਾਵਾਂ ਨੀ ਮੁੜ ਜਾਵਾਂ। ਫੇਰੀ ਪਾਵਾਂ ਨੀ ਮੁੜ ਜਾਵਾਂ, ਨੀ ਮੁੜ ਜਾਵਾਂ, ਹਾਥੀ ਮੇਰੇ ਨੀ ਔਲੋਂ ਹਾਰੇ। ਹਾਥੀ ਤੇਰਿਆਂ ਨੂੰ ਵੇ ਚੂਰੀ ਪਾਵਾਂ, ਵੇ ਚੂਰੀ ਪਾਵਾਂ, ਤਰਲੇ ਪਾਵਾਂ ਜੀ ਮੈਲੀਆਂ ਵੋ। ਮੈਲੀਆਂ ਵੋ ਜੀ ਅਲਖ ਜਗਾਵੋ, ਜੀ ਅਲਖ ਜਗਾਵੋ। ਮਹਿਲੀਂ ਤੇਰੇ ਮੈਂ ਨਾ ਆਵਾਂ ਰਾਣੀ ਨੀ ਸੁੰਦਰਾਂ, ਫੇਰੀ ਪਾਵਾਂ ਨੀ ਮੁੜ ਜਾਵਾਂ। ਫੇਰੀ ਪਾਵਾਂ ਨੀ ਮੁੜ ਜਾਵਾਂ, ਨੀ ਮੁੜ ਜਾਵਾਂ, ਕੁੱਤੇ ਮੇਰੇ ਨੀ ਭੌਂਕਣ ਹਾਰੇ। ਕੁੱਤਿਆਂ ਤੇਰਿਆਂ ਨੂੰ ਵੇ ਦੁੱਧ ਪਿਆਵਾਂ, ਵੇ ਦੁੱਧ ਪਿਆਵਾਂ, ਤਰਲੇ ਪਾਵਾਂ ਜੀ ਮੈਲੀਆਂ ਜੋ। ਮੈਲੀਆਂ ਜੀ ਅਲਖ ਜਗਾਵੋ। ਜੋਗੀ ਨਾ ਮੁੜਿਆ, ਪਿੱਛੇ ਨਾ ਦੇਖਿਆ, ਭੁੱਲਿਆ ਵੇ ਜੋਗੀਆ। ਰਾਣੀ ਸੁੰਦਰਾਂ ਮਹਿਲਾਂ ਤੋਂ ਛਾਲ ਮਾਰੇਗੀ।
ਉਹਨੂੰ ਪ੍ਰੇਮ ਦਾ ਚੜ੍ਹਿਆ ਸਰੂਰ ਐਸਾ ਭੁੱਲਿਆ ਵੇ ਜੋਗੀਆ। ਰਾਣੀ ਜੋਗੀਆਂ ਦੇ ਪਿਆਰ ਉਤੋਂ ਜਾਨ ਵਰਗੀ। ਲਓ ਜੀ, ਗੀਤ ਹੋਇਆ ਪੂਰਾ।
ਲਓ ਜੀ।
ਧੰਨਵਾਦ ਸਾਡਾ ਗੀਤ ਸੁਣਨ ਲਈ, ਤੇ ਦੱਸਿਓ ਤੁਸੀਂ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਿਆ। ਜਿਨ੍ਹਾਂ ਭੈਣਾਂ ਨੇ ਸਿਫਾਰਿਸ਼ ਕਰੀ ਉਹਨਾਂ ਨੂੰ ਤਾਂ ਬਾਹਲਾ ਵਧੀਆ ਲੱਗਿਆ ਹੋਣਾ।
ਹਮ।
ਐਸੇ ਗੀਤ ਹੈ ਹੀ ਸੋਹਣਾ, ਸਾਰਿਆਂ ਨੂੰ ਸੋਹਣਾ ਲੱਗਿਆ ਹੋਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਕਈ ਭੈਣਾਂ ਕਹਿੰਦੇ ਸਾਨੂੰ ਤਾਂ ਸਬਸਕ੍ਰਾਈਬ ਕਰਨਾ ਨਹੀਂ ਆਉਂਦਾ। ਜਦੋਂ ਤੁਸੀਂ ਇਹ ਗੀਤ ਖੋਲ੍ਹ ਕੇ ਵੀ ਦੇਖਦੇ ਹੋ, ਕਿਸੇ ਨੂੰ ਦਿਖਾਉਣੇ ਦੇ ਬੱਚਿਆਂ ਨੂੰ, ਕੋਈ ਤਾਂ ਦੇਖਦਾ ਹੀ ਆ, ਤੁਹਾਨੂੰ ਦਿਖਾਉਂਦਾ ਹੀ ਆ, ਫਿਰ ਉਹ ਤੋਂ ਸਬਸਕ੍ਰਾਈਬ ਵੀ ਜ਼ਰੂਰ ਕਰਾ ਦਿਆ ਕਰੋ, ਕਮੈਂਟ ਵੀ ਜ਼ਰੂਰ ਲਿਖਿਆ ਕਰੋ, ਹੈ ਨਾ। ਫਿਰ ਸਾਡਾ ਹੌਸਲਾ ਵੱਧ ਜਾਂਦਾ ਹੈ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ, ਆਪਾਂ ਹੁਣ ਨੁਕਤੇ ਵੱਲ, ਹੈ ਨਾ। ਅਤੇ ਉਹ ਇੱਕ ਤਾਂ ਤੁਹਾਨੂੰ ਦੱਸਤਾ ਨਾ, ਤੁਸੀਂ ਪਹਿਲਾਂ ਹੀ ਉਹ ਨੋਟ ਕਰ ਲਿਆ ਹੋਣਾ ਵੀ ਗਊ ਪਿਸ਼ਾਬ ਲੈ ਕੇ ਅਤੇ ਕਾਲੀ ਦੇਸੀ ਵੱਛੀ ਹੋਵੇ, ਕਾਲੀ ਵੱਛੀ ਦਾ ਗੋਹਾ ਲੈ ਕੇ, ਉਹਨੂੰ ਗੋਮਿਆ ਕਹਿ ਦਿੰਦੇ ਨੇ, ਉਹਦਾ ਰਸ ਨਿਕਾਲ ਲਓ ਥੋੜ੍ਹਾ, ਉਹ ਬਰਾਬਰ ਦਾ ਹੀ ਪਾ ਦਿਓ, ਇੱਕ ਚਮਚਾ ਜੇ ਅਗਲਾ ਲੈਂਦਾ ਨਾ ਅਤੇ ਚਮਚਾ ਹੀ ਉਹਦਾ ਪਾ ਦਿਓ, ਹੈ ਨਾ। ਉਹ ਪਿਆਓ ਤਾਂ ਇਹ ਇੱਕ ਮਹੀਨੇ ਦੇ ਵਿੱਚ ਹੀ ਉਹਨੇ ਮੁੜ ਕੇ ਨਸ਼ੇ ਵੱਲ ਮੂੰਹ ਨਹੀਂ ਕਰਨਾ, ਚਾਹੇ ਰੋਜ਼ ਪੀ ਜਾਵੇ, ਹੌਲੀ ਹੌਲੀ ਉਹ ਛੱਡ ਜੂ ਮਹੀਨਾ। ਐਂ ਨਾ ਕਹੋ ਤੂੰ ਪੀਣਾ ਨਹੀਂ ਕਿ ਨਾ ਪੀਣਾ, ਉਹਨੂੰ ਪਿਆ ਦਿਓ। ਇਹ ਕੌਸ਼ਕ ਜੀ ਮਹਾਰਾਜ ਨੇ ਦੱਸਿਆ, ਇੰਨੇ ਲੱਖਾਂ ਲੋਕਾਂ ਨੇ ਦੱਸਿਆ, ਕੋਈ ਮੇਰੇ ਕੰਨ 'ਚ ਨਹੀਂ ਦੱਸਿਆ, ਉਹੀ ਮੈਂ ਤੁਹਾਡੇ ਕੋਲੇ ਪਹੁੰਚਾ ਤਾ, ਹੈ ਨਾ। ਅਤੇ ਮੈਂ ਸਲਾਹ ਨਹੀਂ ਸੀ ਵੀ ਐਂ ਪਾਉਣਾ। ਹੁਣ ਭੈਣਾਂ ਕਹਿੰਦੀਆਂ ਅਸੀਂ ਬਹੁਤ ਦੁਖੀ ਹਾਂ ਅਤੇ ਹੁਣ ਚੰਗੇ ਰਹਿਣਗੇ ਜਿਹੜੇ, ਅਤੇ ਇਹ ਸਾਰੀਆਂ ਜਨਾਨੀਆਂ ਇਹ ਦੁੱਖ ਭੋਗ ਰਹੀਆਂ ਨੇ, ਪਰਮਾਤਮਾ ਕਰੂ ਇਹੀ ਕਹਿੰਦੇ ਵੀ ਛੱਡ ਜਾਂਦਾ। ਅੱਛਾ, ਦੂਜਾ ਨੁਕਤਾ ਲੈ ਲਓ। 20 ਗ੍ਰਾਮ ਮਿਸਰੀ। ਮਿਸਰੀ ਕਿਹੜੀ ਲੈਣੀ ਹੁੰਦੀ ਹੈ ਪਤਾ? ਧਾਗੇ ਵਾਲੀ ਮਿਸਰੀ, ਉਹ ਜਿਹੜੀ ਇਹ ਭੋਗ ਬਣਨਾ ਛੋਟੀ ਛੋਟੀ, ਉਹ ਮਿਸਰੀ ਨਹੀਂ, ਧਾਗੇ ਵਾਲੀ, ਸਿੱਟਾ ਮਿਸਰੀ ਵੀ ਕਹਿੰਦੇ ਉਹਨੂੰ, ਉਹਦੀ ਧਾਗਾ ਹੁੰਦਾ, ਧਾਗੇ ਵਾਲੀ ਮਿਸਰੀ ਲੈ ਲਓ 20 ਗ੍ਰਾਮ, ਹੈ ਨਾ। 20 ਗ੍ਰਾਮ ਤੁਸੀਂ ਦੇਖ ਲਓ ਵੀ 2 ਤੋਲੇ ਹੋ ਗਈ। 20 ਗ੍ਰਾਮ ਧਾਗੇ ਵਾਲੀ ਮਿਸਰੀ, 20 ਗ੍ਰਾਮ ਹੀ ਗਊ ਦਾ ਦੁੱਧ। ਗਊ ਦਾ ਦੁੱਧ ਦਾ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਉੱਥੋਂ ਬ੍ਰਾਂਡਡ ਨਹੀਂ ਲਿਆਉਣਾ ਕੋਈ ਵੀ ਆਹ ਗਊ ਦਾ ਆਹ ਫਲਾਣਾ ਧਮਕਾ, ਤੁਸੀਂ ਦੇਸੀ ਗਊ ਦਾ ਘਰੇ ਲਿਆ ਕੇ 2 ਕਿਲੋ ਦੁੱਧ ਰਿੜਕ ਕੇ ਦੁੱਧ ਘਿਓ ਘਰੇ ਬਣਾ ਲਓ ਅਤੇ 20 ਗ੍ਰਾਮ ਘਿਓ ਪਾਇਆ 2 ਤੋਲੇ, ਉਹਦੇ ਵਿੱਚ ਉਹ ਮਿਸ਼ਰੀ ਪਾ ਦਿੱਤੀ, ਉਹਨੂੰ ਗਰਮ ਕਰ ਲਿਆ ਅਤੇ ਬਸ ਉਹ ਖਾਣਾ ਖਾਣ ਤੋਂ ਪਹਿਲਾਂ, ਨਾਸ਼ਤੇ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਸ਼ਰਾਬੀ ਨੂੰ ਦੇ ਦਿਓ। ਕੋਈ ਵੀ ਨਸ਼ਾ, ਇਕੱਲੀ ਸ਼ਰਾਬ ਨਹੀਂ, ਕੋਈ ਵੀ ਨਸ਼ਾ ਕਰਦਾ, ਤਿੰਨ ਚਾਰ ਨਸ਼ੇ ਕਰਦਾ ਤਾਂ ਵੀ ਇਹਦੇ 'ਚ ਨਾਗਾ ਨਾ ਪਾਓ, ਕਿਸੇ ਹਿਸਾਬ ਨਾਲ ਕੁਛ ਵੀ ਪ੍ਰੇਮ ਨਾਲ ਕਹਿ ਕੇ ਉਹਨੂੰ ਪਿਆ ਦਿਓ। ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ, ਮਿਸਰੀ ਹੈ ਅਤੇ ਆਪਣਾ ਗਊ ਦਾ ਘਿਓ ਹੈ, ਹੈ ਨਾ। ਚਾਹੇ ਉਹ ਐਂ ਚੱਟ ਲਏ ਮਿਸਰੀ 'ਚ ਮਿਲਾ ਕੇ, ਅਤੇ ਆਪ ਵੀ ਚੱਟ ਲਓ ਨਾਲ, ਕਿ ਨਹੀਂ ਵੀ ਆਪਾਂ ਦੋਨੇ ਹੀ ਖਾਂਦੇ ਹਾਂ। ਜਿਵੇਂ ਜਿਵੇਂ ਵੀ ਤੁਸੀਂ ਰਲਾ ਭਲੋ ਕੇ ਆਪਦੇ ਪੁੱਤ ਨੂੰ ਜਾਂ ਆਪਦੇ ਘਰ ਵਾਲੇ ਨੂੰ ਜਿਵੇਂ ਪਿਆਉਣਾ, ਇਹਨੂੰ ਪਿਆਓ, ਖਵਾਓ ਇਹ। ਅਤੇ ਇਹ ਕਹਿੰਦੇ ਵੀ 45 ਦਿਨਾਂ ਦੇ ਵਿੱਚ, ਇਹਨੂੰ 45 ਦਿਨ ਲੱਗ ਜਾਣੇ, 40 ਦਿਨ, ਸਵਾ ਮਹੀਨਾ, ਸਵਾ ਮਹੀਨੇ ਉੱਤੇ ਲੱਗ ਜੂ। ਕਹਿੰਦੇ ਆਪਣੇ ਆਪ ਉਹਦੇ ਝਾਕਣਾ ਹੀ ਨਹੀਂ ਉਹਨੇ ਨਸ਼ੇ ਨੂੰ। ਅਤੇ ਤੀਜਾ ਹੈਗਾ, ਉਹ ਵੀ ਸੌਖਾ, ਉਹਨੂੰ ਟਾਈਮ ਵੱਧ ਲੱਗਣਾ ਅਤੇ 3 ਮਹੀਨੇ ਲੱਗ ਜਾਣੇ ਨੇ। ਅਤੇ ਉਹ ਤੁਸੀਂ ਚੱਲ ਇੱਕ ਤੁਹਾਨੂੰ ਮਹੀਨੇ ਬਾਅਦ ਹੀ ਪਤਾ ਲੱਗਣ ਲੱਗ ਜੂ, ਥੋੜ੍ਹਾ ਥੋੜ੍ਹਾ ਤਾਂ ਘਟੂਗਾ ਹੀ ਨਾ ਅਗਲਾ। ਗਰਮ ਪਾਣੀ ਕਹਿੰਦੇ ਇੱਕ ਗੜਬੀ ਪਾਣੀ ਦੀ ਜਾਂ ਗੜਬੀ ਤੋਂ ਥੋੜ੍ਹਾ ਘੱਟ ਜਿੰਨਾ ਸਵੇਰੇ ਪੀ ਲਏ ਅਗਲਾ, ਗਰਮ ਕਰਕੇ ਤਾਂਬੇ ਦੇ ਭਾਂਡੇ 'ਚ ਪਾ ਕੇ ਰੱਖਤਾ ਪਾਣੀ, ਅਤੇ ਸਵੇਰ ਨੂੰ ਤਾਂ ਠੰਡਾ ਹੋ ਗਿਆ, ਸਵੇਰੇ ਫੇਰ ਗਰਮ ਕਰ ਲਓ ਉਹਨੂੰ ਪਾਣੀ ਨੂੰ, ਫੇਰ ਉਵੇਂ ਜਿੱਕਰੀ ਉਹ ਉਹਦੇ 'ਚ ਪਾਤਾ ਤਾਂਬੇ ਦੇ ਗੜਬੀ 'ਚ ਜਾਂ ਗਲਾਸ 'ਚ, ਹੈ ਨਾ। ਤਾਂ ਉਹਦੇ ਵਿੱਚ ਸ਼ਹਿਦ ਚਮਚਾ ਪਾ ਲਓ, ਨਿੰਬੂ ਨਿਚੋੜ ਦਿਓ, ਥੋੜ੍ਹਾ ਜਿਹਾ ਕਾਲਾ ਨਮਕ, ਕਾਲਾ ਪਾਉਣਾ ਨਮਕ ਜਾਂ ਸੇਂਧਾ ਨਹੀਂ ਜਾਂ ਹੋਰ ਨਹੀਂ, ਕਾਲਾ, ਹੈ ਨਾ, ਕਾਲਾ ਨਮਕ ਪਾ ਦਿਓ। ਇਹ ਪਿਆਓ ਇਹਨਾਂ ਨੂੰ ਵੀ ਕੋਈ ਵੀ ਨਸ਼ਾ, ਗਾਂਜਾ ਪੀਂਦਾ, ਅਫੀਮ ਹੈ, ਡੋਡੇ ਹੈ, ਸ਼ਰਾਬ ਹੈ, ਕੋਈ ਵੀ ਪੀਂਦਾ, ਇਹ 3 ਮਹੀਨਿਆਂ 'ਚ ਛੱਡੂਗਾ। ਹੁਣ ਕਰਕੇ ਤੁਸੀਂ ਦੇਖਣਾ, ਦੇਖੋ ਕਿੰਨਾ ਚਿਰ ਚ ਕੋਈ ਹੌਲੀ ਹੌਲੀ ਪਹਿਲਾਂ ਇਹ ਛੱਡਦਾ ਤਾਂ ਜਾਊ, ਐਂ ਤਾਂ ਨਹੀਂ ਵੀ 3 ਮਹੀਨਿਆਂ ਬਾਅਦ ਪੂਰਾ ਛੱਡਣਾ, ਪਹਿਲਾਂ ਛੱਡਦਾ ਤਾਂ ਜਾਊਗਾ ਹੀ ਨਾ ਉਹ। ਤੁਸੀਂ ਕਰਕੇ ਦੇਖ ਲਓ, ਇਹ ਮਹਾਰਾਜ ਜੀ ਨੇ ਦੱਸਿਆ, ਕੌਸ਼ੀ ਵਰਿੰਦਾਵਨ ਵਾਲਿਆਂ ਨੇ, ਅਤੇ ਇੰਨੇ ਦੁਨੀਆ ਨੂੰ ਦੱਸ ਰਹੇ ਨੇ ਹੁਣ, ਅਤੇ ਮੈਂ ਦੇਖ ਕੇ ਤੁਹਾਨੂੰ ਦੱਸਤਾ। ਅਤੇ ਪਰਮਾਤਮਾ ਕਰੂ ਤੁਸੀਂ ਇਹ ਜ਼ਰੂਰ ਇਹਨਾਂ 'ਚੋਂ ਤਿੰਨਾਂ ਨੁਕਤਿਆਂ ਚਾਹੇ ਤਿੰਨੇ ਵਰਤ ਲਓ, ਤਿੰਨੇ ਤਾਂ ਤੁਹਾਥੋਂ ਕਿਹੜੇ ਹੋਣੇ ਨੇ, ਅਤੇ ਜਿਹੜਾ ਵੀ ਤੁਹਾਨੂੰ ਸੌਖਾ ਲੱਗਦਾ ਤਿੰਨੇ ਤੁਸੀਂ ਨੋਟ ਕਰ ਲਏ ਨਾ ਇਹਨਾਂ ਨੂੰ, ਜੇ ਨਹੀਂ ਕਿਸੇ ਨੇ ਨੋਟ ਕਰੇ ਵਾਰੀ ਵਾਰੀ ਵੀਡੀਓ ਦੇਖ ਕੇ ਕਰ ਲਿਓ। ਪਰਮਾਤਮਾ ਭਲੀ ਕਰੂ, ਇਹ ਕਲੰਕ ਤੁਹਾਡੇ ਘਰੋਂ ਨਿਕਲ ਜੂਗਾ। ਜਿਹੜੇ ਕਹਿੰਦੇ ਵੀ ਉੱਥੇ ਛੱਡ ਆਉਂਦੇ ਨੇ, ਪਤਾ ਨਹੀਂ ਕਿੱਥੇ ਛੱਡ ਕੇ ਆਉਂਦੇ, ਮੈਨੂੰ ਤਾਂ ਪਤਾ ਨਹੀਂ, ਖੋਲ੍ਹੇ ਹੋਏ ਨੇ ਇਹਨਾਂ ਦੇ ਕੇਂਦਰ ਕੋਈ, ਉੱਥੋਂ ਆ ਕੇ ਫਿਰ ਫਿਰ ਪੀਣ ਲੱਗ ਜਾਂਦੇ ਨੇ ਕਹਿੰਦੇ। ਪਰ ਇਹਨੇ ਤਾਂ ਕਹਿੰਦੇ ਇੱਥੇ ਘਰੇ ਹੀ ਆਪਣੇ ਆਪ ਹੀ ਉੱਧਰ ਦੇਖਣਾ ਹੀ ਨਹੀਂ, ਕਹਿੰਦੇ ਵੀ ਅਸੀਂ ਤਜਰਬਾ ਕਰਕੇ ਦੇਖ ਲਿਆ, ਅਸੀਂ ਪਿਆ ਕੇ ਦੇਖ ਲਿਆ, ਬਿਲਕੁਲ ਆਓ ਬੈਠੇ ਨੇ ਹੈ ਨਾ। ਅਤੇ ਉਹਨਾਂ ਨੂੰ ਊਂ ਵੀ ਸਮਝਾਉਂਦੇ ਨੇ, ਕਹਿੰਦੇ ਕਥਾ ਵਿੱਚ ਦੱਸਿਆ ਵੀ ਭਾਈ ਤੁਸੀਂ ਸ਼ਰਾਬ ਕਿਉਂ ਪੀਂਦੇ ਹੋ। ਇੱਕ ਬੰਦਾ ਕਹਿੰਦਾ ਜੀ ਵੀ ਸਾਰੇ ਗਮ ਭੁੱਲ ਜਾਂਦੇ ਹਾਂ, ਅਤੇ ਕਹਿੰਦੇ ਕਿੰਨਾ ਕੁ ਚਿਰ, ਕਹਿੰਦੇ ਜਿੰਨਾ ਚਿਰ ਉਹ ਨਸ਼ਾ ਚੜ੍ਹਿਆ ਰਹਿੰਦਾ ਓਨਾ ਚਿਰ ਤਾਂ ਗਮ ਤੋਂ ਬਾਹਰ ਰਹਿੰਦੇ ਹਾਂ। ਉਹ ਕਹਿੰਦੇ ਤੂੰ ਤਾਂ ਗਮ ਤੋਂ ਬਾਹਰ ਰਹਿ ਜਾਂਦਾ ਅਤੇ ਪੂਰਾ ਪਰਿਵਾਰ ਗਮ 'ਚ ਡੁੱਬ ਜਾਂਦਾ, ਹੈ ਨਾ। ਤੈਨੂੰ ਤਾਂ ਜਿੰਨਾ ਚਿਰ ਨਸ਼ਾ ਚੜ੍ਹਦਾ ਉਹ ਰੋਜ਼ ਹੀ ਗਮ 'ਚ ਡੁੱਬੇ ਹੋਏ ਨੇ, ਨਾ ਤੇਰੀ ਜ਼ਿੰਦਗੀ ਖਤਮ ਹੋਈ ਜਾਂਦੀ ਹੈ, ਉਹ ਤੈਨੂੰ ਪੀ ਜਾਂਦੀ ਹੈ ਸ਼ਰਾਬ, ਨਸ਼ਾ ਤੈਨੂੰ ਖਾਈ ਜਾਂਦਾ। ਜਿਹਨੂੰ ਤਾਂ ਸਮਝ ਆ ਗਈ ਤਾਂ ਉਹ ਤਾਂ ਐਂ ਵੀ ਛੱਡ ਸਕਦਾ, ਨਹੀਂ ਭਾਈ ਆਹ ਕਰਕੇ ਦੇਖ ਲਓ, ਪਰਮਾਤਮਾ ਭਲੀ ਕਰੂਗਾ। ਅਤੇ ਲਓ ਹੁਣ ਤੁਸੀਂ ਮੇਰੇ ਗੀਤ ਦਾ ਆਨੰਦ ਮਾਣੋ, ਨਾਲੇ ਇਹਨਾਂ ਨੁਕਤਿਆਂ ਦਾ ਵੀ ਆਨੰਦ ਮਾਣੋ। ਪਰਮਾਤਮਾ ਤੁਹਾਨੂੰ ਇਹਨਾਂ 'ਚ ਵੀ ਕਾਮਯਾਬੀ ਬਖਸ਼ੇ, ਸਾਰਿਆਂ ਦੇ ਘਰ ਸੁਖੀ ਵਸਣ, ਹੱਸਦੇ ਖੇਡਦੇ ਰਹੋ, ਨਾਲੇ ਬੰਦਿਆਂ ਦੀਆਂ ਜਾਨਾਂ ਬਚ ਜਾਣ ਅਤੇ ਨਾਲੇ ਉਹ ਸੁਰਤ ਨਾਲ ਆਪਦੇ ਪਰਿਵਾਰ 'ਚ ਰਹਿਣ, ਹੱਸਣ ਖੇਡਣ। ਅਤੇ ਲਓ ਮਾਣੋ ਇਹਨਾਂ ਗੀਤਾਂ ਦਾ ਆਨੰਦ।